ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਸੱਤ ਅੱਠ ਦਿਨ ਯਾਨੀ ਕਿ ਚਾਰ ਪੰਜ ਫਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ਼ਾਮ ਦੇ ਲਗਭਗ ਕਹਿ ਲਈਏ ਕਿ ਰਾਤ ਦੇ ਸਾਢੇ ਸੱਤ ਵੱਜਣ ਜਾ ਰਹੇ ਨੇ ਤੇ ਉਨੱਤੀ ਜਨਵਰੀ ਦਾ ਦਿਨ ਲੰਘ ਚੁੱਕਿਆ। ਪੰਜਾਬ ਦੀ ਗੱਲ ਕਰਾਂਗੇ ਜੀ ਤੇ ਇਸ ਵੇਲੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਮਾਝਾ ਖੇਤਰ ਦੇ ਉੱਪਰ ਦੀ ਜਿਹੜੀ ਆ ਟੁੱਟਵੀਂ ਬੱਦਲਵਾਈ ਗੁਜ਼ਰ ਰਹੀ ਹੈ, ਹਲਕਾ ਜਿਹਾ ਇੱਕ ਸਿਸਟਮ ਗੁਜ਼ਰ ਰਿਹਾ ਤੇ ਪਹਾੜਾਂ ਦੇ ਵਿੱਚ ਬੱਦਲਵਾਈ ਦਾ ਦੌਰ ਜਾਰੀ ਹੈ। ਸੋ ਅੱਜ ਧੁੱਪ ਜਿਹੜੀ ਆ ਉਹ ਮੱਠੀ ਲੱਗਦੀ ਰਹੀ ਹੈ। ਧੁੱਪ ਲੱਗੀ ਤਾਂ ਬਹੁਤੇ ਖੇਤਰਾਂ ਦੇ ਵਿੱਚ ਆ, ਪਰ ਨਿੱਘੀ ਧੁੱਪ ਅੱਜ ਨਹੀਂ ਰਹੀ, ਕਿਉਂਕਿ ਅੱਜ ਜਿਹੜੀ ਆ ਪੁਰੇ ਦੀ ਹਵਾ ਵਾਪਸੀ ਕਰ ਚੁੱਕੀ ਸੀ ਸਵੇਰ ਤੋਂ ਹੀ। ਹਲਕਾ ਪੁਰਾ ਜਿਹੜਾ ਆ ਕਿਤੇ ਕਿਤੇ ਤੇਜ਼ ਰਫ਼ਤਾਰ ਦੇ ਨਾਲ, ਕਿਤੇ ਕਿਤੇ ਦਰਮਿਆਨੇ ਰਫ਼ਤਾਰ ਤੇ ਈਸਟ ਵਿੰਡ ਜਿਹੜੀ ਆ ਪੰਜਾਬ ਹਰਿਆਣਾ ਦੇ ਵਿੱਚ ਚੱਲ ਰਹੀ ਸੀ। ਸੋ ਆਉਂਦੇ ਚੌਵੀ ਘੰਟਿਆਂ ਦੇ ਦਰਮਿਆਨ ਜੇ ਇੱਕ ਸਿਸਟਮ ਲੱਗਣਾ, ਚੌਵੀ ਤੋਂ ਕਹਿ ਲਈਏ ਕਿ ਅਗਲੇ ਅਠਤਾਲੀ ਘੰਟਿਆਂ ਦੇ ਦਰਮਿਆਨ ਇਕੱਤੀ ਤਰੀਕ ਨੂੰ ਮੀਂਹ ਦੇ ਆਸਾਰ ਨੇ, ਖਾਸ ਕਰ ਮਾਝਾ ਦੁਆਬਾ ਖੇਤਰ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰ ਔਰ ਪਠਾਨਕੋਟ, ਜਲੰਧਰ, ਨਵਾਂਸ਼ਹਿਰ, ਹੁਸ਼ਿਆਰਪੁਰ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ, ਬੂੰਦਾਬਾਂਦੀ ਹੋ ਸਕਦੀ ਹੈ। ਸੋ ਇਹ ਸਿਸਟਮ ਹਲਕੇ ਲੈਵਲ ਦਾ ਜੀ, ਹਲਕੇ ਵੈਸਟਰਨ ਡਿਸਟਰਬੈਂਸ ਹੈ, ਜਿਹੜੀ ਕਿ ਇਹਨਾਂ ਕੁ ਜ਼ਿਲ੍ਹਿਆਂ ਦੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਸੋ ਆਉਂਦੇ ਅਠਤਾਲੀ ਘੰਟੇ ਇਹ ਸਿਸਟਮ ਵਾਲੇ ਹੋਣਗੇ। ਉਸ ਤੋਂ ਬਾਅਦ ਜੀ ਇੱਕ ਤੋਂ ਲੈ ਕੇ ਪੰਜ ਛੇ ਫਰਵਰੀ ਦੇ ਦਰਮਿਆਨ, ਭਾਵੇਂ ਉਹ ਦੋ ਤਿੰਨ ਚਾਰ ਤਰੀਕ ਹੈ, ਭਾਵੇਂ ਉਹ ਤਿੰਨ ਚਾਰ ਪੰਜ ਹੈ, ਅਤੇ ਇਹਨਾਂ ਦਿਨਾਂ ਦੇ ਦਰਮਿਆਨ ਜੇ ਇੱਕ ਸਿਸਟਮ ਕਹਿ ਸਕਦੇ ਹਾਂ ਕਿ ਐਕਟਿਵ ਪੱਛਮੀ ਸਿਸਟਮ ਹੈ ਜਿਹੜਾ, ਉਹ ਐਂਟਰੀ ਕਰੇਗਾ ਉੱਤਰ ਭਾਰਤ ਵੱਲ, ਪੰਜਾਬ ਸਣੇ ਹਰਿਆਣੇ ਦੇ ਖੇਤਰ, ਰਾਜਸਥਾਨ ਦੇ ਖੇਤਰ ਔਰ ਮੱਧ ਪ੍ਰਦੇਸ਼ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ, ਅਤੇ ਦੂਜੇ ਪਾਸੇ ਜੀ ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ ਅਤੇ ਕਿਤੇ ਕਿਤੇ ਲਿਮਟਿਡ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਇਹ ਸਿਸਟਮ ਕਰਵਾ ਸਕਦਾ, ਭਾਵੇਂ ਉਹ ਪੰਜਾਬ ਦੇ ਖੇਤਰ ਆ, ਭਾਵੇਂ ਹਰਿਆਣੇ ਦੇ ਖੇਤਰ ਹੈ। ਸੋ ਪਹਾੜਾਂ ਦੇ ਵਿੱਚ ਇੱਕ ਬਰਫ਼ਬਾਰੀ ਦਾ ਤਗੜਾ ਦੌਰ ਇਹ ਸਿਸਟਮ ਲਵਾਏਗਾ ਚਾਰ ਪੰਜ ਫਰਵਰੀ ਵਾਲਾ, ਅਤੇ ਜਿਹਦੇ ਸਦਕਾ ਇੱਕ ਵਾਰ ਫਿਰ ਤੋਂ ਠੰਡ ਜਿਹੜੀ ਆ ਵਾਪਸੀ ਕਰਦੀ ਨਜ਼ਰ ਆਵੇਗੀ। ਸੋ ਇਕੱਤੀ ਵਾਲਾ ਸਿਸਟਮ ਕਮਜ਼ੋਰ ਹੈ ਜੀ, ਬਾਕੀ ਕੱਲ੍ਹ ਤੁਹਾਨੂੰ ਇਹ ਸਿਸਟਮ ਬਾਰੇ ਵੀ ਜਿਹੜੇ ਸਟੀਕ ਅਨੁਮਾਨ ਨੇ ਉਹ ਦੇ ਦਿੱਤੇ ਜਾਣਗੇ। ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾ ਲੈਂਦੇ ਹਾਂ, ਰਿਪੋਰਟ ਕੀ ਕਹਿੰਦੀ ਹੈ, ਅਤੇ ਦੇਖ ਸਕਦੇ ਹਾਂ ਜੀ ਅਗਲੇ ਚੌਵੀ ਘੰਟਿਆਂ ਦੇ ਦਰਮਿਆਨ ਫਿਲਹਾਲ ਮੌਸਮ ਖੁਸ਼ਕ ਰਹੇਗਾ। ਅੱਜ ਰਾਤ ਵੀ ਮੌਸਮ ਸਾਫ਼ ਹੀ ਹੈ ਅਤੇ ਕੱਲ੍ਹ ਧੁੰਦ ਦੇ ਆਸਾਰ ਘੱਟ ਹੀ ਨੇ, ਕਿਤੇ ਕਿਤੇ ਕੁਛ ਲਿਮਟਿਡ ਖੇਤਰਾਂ ਦੇ ਵਿੱਚ ਹਲਕੀ ਧੁੰਦ ਹੋ ਸਕਦੀ ਹੈ, ਜਿਹੜੀ ਕਿ ਦਿਨ ਚੜ੍ਹਨ ਦੇ ਨਾਲ ਸਮਾਪਤ ਹੋ ਜਾਏਗੀ। ਉਸ ਤੋਂ ਬਾਅਦ ਜੀ ਇਕੱਤੀ ਤਰੀਕ ਨੂੰ ਮੀਂਹ ਦੇ ਆਸਾਰ ਨੇ। ਕੱਲ੍ਹ ਤੀਹ ਤਰੀਕ ਹੈ, ਤੀਹ ਦੀ ਸ਼ਾਮ ਤੋਂ ਕਹਿ ਸਕਦੇ ਹਾਂ ਬੱਦਲਵਾਈ ਬਣਨੀ ਸ਼ੁਰੂ ਹੋ ਸਕਦੀ ਹੈ ਅਤੇ ਇਕੱਤੀ ਤਰੀਕ ਨੂੰ ਹਲਕੇ ਛਰਾਟੇ ਲੱਗ ਸਕਦੇ ਨੇ। ਇੱਕ ਤਰੀਕ ਨੂੰ ਵੀ ਬੱਦਲਵਾਈ ਬਣ ਸਕਦੀ ਹੈ ਅਤੇ ਦੋ ਤਿੰਨ ਚਾਰ ਪੰਜ ਇਹਨਾਂ ਦਿਨਾਂ ਦੇ ਦਰਮਿਆਨ ਜਿਹੜਾ ਸਿਸਟਮ ਲੱਗਣਾ ਉਹਦੀ ਤੁਹਾਨੂੰ ਅੱਗੇ ਜਾ ਕੇ, ਕਿਉਂਕਿ ਇਹ ਜਿਹੜਾ ਸਿਸਟਮ ਲੰਘਣਾ ਇਸ ਤੋਂ ਬਾਅਦ ਇਹ ਸਾਫ਼ ਹੋ ਸਕੇਗਾ ਕਿ ਤਸਵੀਰ ਕੀ ਕਹਿੰਦੀ ਹੈ, ਉਹ ਸਿਸਟਮ ਕਿੰਨਾ ਕੁ ਪ੍ਰਭਾਵ ਪਾ ਸਕਦਾ, ਅਤੇ ਇਹ ਤੁਹਾਨੂੰ ਦੋ ਤਿੰਨ ਫਰਵਰੀ ਦੇ ਲਾਗੇ ਜਾ ਕੇ ਜਿਹੜਾ ਦੱਸਿਆ ਜਾਵੇਗਾ। ਫਿਲਹਾਲ ਕੋਈ ਕਿਸੇ ਤਰ੍ਹਾਂ ਦੇ ਅਲਰਟ ਹਾਲੇ ਤੱਕ ਜਾਰੀ ਨਹੀਂ ਕੀਤੇ ਗਏ। ਆਉਂਦੇ ਦਿਨਾਂ ਦੇ ਦਰਮਿਆਨ ਮੌਸਮ ਵਿਭਾਗ ਅਲਰਟ ਜਾਰੀ ਜ਼ਰੂਰ ਕਰ ਸਕਦਾ ਅਤੇ ਉਹਦੀ ਅਪਡੇਟ ਤੁਹਾਨੂੰ ਦੇ ਦਿੱਤੀ ਜਾਵੇਗੀ। ਇਜਾਜ਼ਤ ਦਿਓ ਜੀ, ਧੰਨਵਾਦ। ਇੱਕ ਨਜ਼ਰ ਨਕਸ਼ੇ ਦੇ ਵਿੱਚ ਵੀ ਦੇਖ ਲੈਂਦੇ ਹਾਂ ਜਿਹੜਾ ਇਕੱਤੀ ਵਾਲਾ ਸਿਸਟਮ ਹੈ ਉਹ ਕਿਹੜੇ ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕਰ ਸਕਦਾ ਹੈ, ਅਤੇ ਨਕਸ਼ੇ ਦੇਖ ਸਕਦੇ ਹਾਂ ਜਿੱਥੇ ਤੁਹਾਨੂੰ ਗੂੜ੍ਹਾ ਰੰਗ ਹਰਾ ਹਰਾ ਰੰਗ ਨਜ਼ਰ ਆ ਰਿਹਾ, ਇਹਨਾਂ ਖੇਤਰਾਂ ਦੇ ਵਿੱਚ ਤੰਗ ਮੀਂਹ ਦੇ ਆਸਾਰ ਨੇ। ਗੁਰਦਾਸਪੁਰ, ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ ਔਰ ਜਲੰਧਰ, ਕਪੂਰਥਲਾ ਦੇ ਖੇਤਰ ਅਤੇ ਪਠਾਨਕੋਟ ਦੇ ਖੇਤਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਿਤੇ ਕਿਤੇ ਕਹਿ ਸਕਦੇ ਹਾਂ ਕਿ ਇਹਨਾਂ ਜ਼ਿਲ੍ਹਿਆਂ ਦੇ ਬਹੁਤੇ ਥਾਵਾਂ 'ਤੇ ਤਾਂ ਨਹੀਂ, ਪਰ ਕੁਛ ਤਹਿਸੀਲਾਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਲੱਗ ਸਕਦੇ ਨੇ। ਹੋ ਸਕਦਾ ਕਿ ਇਹਨਾਂ ਜ਼ਿਲ੍ਹਿਆਂ ਦੇ ਬਹੁਤੇ ਖੇਤਰਾਂ ਦੇ ਵਿੱਚ ਵੀ ਹਲਕੇ ਟੁੱਟਵੇਂ ਛਰਾਟੇ ਲੱਗ ਜਾਣ, ਇਹ ਕੁਦਰਤ ਦੇ ਹੱਥ ਵੱਸ ਹੈ। ਅਤੇ ਜੇ ਬਾਕੀ ਜਿੱਥੇ ਤੁਹਾਨੂੰ ਹਲਕਾ ਰੰਗ ਨਜ਼ਰ ਆਇਆ, ਇਹਨਾਂ ਜ਼ਿਲ੍ਹਿਆਂ ਦੇ ਵੀ ਕੁਝ ਖੇਤਰਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਹਲਕੇ ਟੁੱਟਵੇਂ ਛਰਾਟੇ ਲੱਗ ਸਕਦੇ ਨੇ। ਇਹ ਜਿਹੜੇ ਜ਼ਿਲ੍ਹੇ ਹੈਗੇ ਆ ਜੀ ਹੁਸ਼ਿਆਰਪੁਰ, ਨਵਾਂਸ਼ਹਿਰ, ਰੋਪੜ, ਮੋਹਾਲੀ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਬਰਨਾਲਾ, ਮਾਨਸਾ ਅਤੇ ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਟੁੱਟਵੇਂ ਛਰਾਟੇ ਸਿਸਟਮ ਦੇ ਦੇਵੇ ਅਤੇ ਉਹ ਰੱਬ ਦੇ ਹੱਥ ਵੱਸ ਹੈ, ਕੁਦਰਤ ਦੇ ਹੱਥ ਵੱਸ ਹੈ। ਫਿਲਹਾਲ ਜੀ ਇਹ ਜਿਹੇ ਅਪਡੇਟ ਆਉਂਦੇ ਦਿਨਾਂ ਦੀ, ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।